ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਹੈਗਾ ਭਿੰਡਰ ਕਲਾਂ, ਜ਼ਿਲ੍ਹਾ ਮੋਗਾ, ਤਹਿਸੀਲ ਧਰਮਕੋਟ। ਪੰਜ ਛੇ ਜਾਨਵਰ ਵਿਖਾਉਣੇ ਆ ਤੁਹਾਨੂੰ ਅੱਜ ਦੀ ਵੀਡੀਓ ਦੇ ਵਿੱਚ। ਇੱਕ ਜਰਸੀ ਆ ਤੋਕੜ ਗੱਭਣ ਚੈੱਕ ਪਾਸ, ਇੱਕ ਮੱਝ ਆ, ਚਾਰ ਪੰਜ ਵਹਿੜਾਂ, ਸ਼ਾਇਦ ਇੱਕ ਝੋਟੀ ਹੋਰ ਆ। ਇਹਨਾਂ ਸਾਰੇ ਨਗਾਂ ਦੀ ਇਨਫੋਰਮੇਸ਼ਨ ਲੈ ਦੇਣਾ, ਭਾਅ ਨਿੱਕੇ ਨਿੱਕੇ ਹੋਣਗੇ, ਤੁਸੀਂ ਸੁਣ ਹੀ ਲੈਣੇ ਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਦੱਸ ਦਈਏ।
ਨਾਮ ਲਖਵੀਰ ਸਿੰਘ ਜੀ, ਪਿੰਡ ਭਿੰਡਰ ਕਲਾਂ, ਜ਼ਿਲ੍ਹਾ ਮੋਗਾ ਜੀ, ਤਹਿਸੀਲ ਧਰਮਕੋਟ ਜੀ।
ਫੋਨ ਨੰਬਰ ਦੱਸ ਦਿਓ।
ਅਠੱਤਰ ਇੱਕ ਪੰਤਾਲੀ ਸੈਂਤੀ ਛੇ ਸੌ ਗਿਆਰਾਂ, ਸਤਾਨਵੇਂ ਅੱਠ ਸੌ ਗਿਆਰਾਂ, ਸਤਵੰਜਾ ਪੰਜ ਸੌ ਪੈਂਹਠ।
ਕਿੰਨੇ ਜਾਨਵਰ ਸ਼ਰਮਾ?
ਇਹ ਚਾਰ ਪੰਜ ਆ ਜੀ।
ਕੀ ਕੀ?
ਦੋ ਤਾਂ ਜੀ ਵਹਿੜਾਂ ਤੋਕੜਾਂ ਗੱਭਣਾਂ ਜੀ, ਇੱਕ ਝੋਟੀ ਤੋਕੜ ਗੱਭਣਾ ਜੀ, ਇੱਕ ਵਹਿੜ ਸੂਣ ਵਾਲੀ ਤੇ ਇੱਕ ਸੂਈ ਸੀ ਜੀ।
ਅੱਛਾ, ਜਿਆਦੇ ਨਗ ਤੋਕੜ ਗੱਭਣਾ, ਇੱਕ ਆ ਵੀ ਤੋਕੜ ਗੱਭਣਾ।
ਹਾਂਜੀ ਹਾਂਜੀ, ਇੱਥੋਂ ਸ਼ੁਰੂ ਕਰ ਲਈਏ।
ਕਿਹੜੇ ਪਾਸੋਂ ਲੱਗੇ? ਦੱਸੋ ਜਰਸੀ ਬਾਰੇ।
ਇਹ ਜੀ ਦੂਜਾ ਸੂਆ ਵਹਿੜ ਆ ਜੀ ਤੇ ਜੀ ਪੰਜ ਕਿਲੋ ਦੁੱਧ ਹੀ ਮੰਨੇ ਹੀ ਹੈ ਅਗਲਾ, ਚੋ ਕੇ ਦਾ ਵੱਧ ਲਈ ਕਿਉਂਕਿ ਅੱਜ ਹੀ ਆਈ ਆ।
ਹੂੰ
ਤੇ ਜੀ ਇਹ ਸਾਢੇ ਪੰਜਾਂ ਦੀ ਗੱਭਣ ਆ ਜੀ।
ਚੈੱਕ ਕਰਾ ਕੇ ਲੈ ਜਾ ਅਗਲਾ।
ਹਾਂਜੀ, ਚੈੱਕ ਕਰਾ ਕੇ ਲੈ ਜਾਓ ਜੀ ਅਗਲਾ।
ਕਿੰਨੇ ਦੀ ਜਾਇਜ਼ ਆਪਾਂ ਵੇਚਣ ਵਾਲੀ ਗੱਲ ਹੀ?
ਇਹਦਾ ਮੁੱਲ ਬੱਤੀ ਹਜ਼ਾਰ ਜੀ।
ਸਾਢੇ ਪੰਜਾਂ ਦੀ ਗੱਭਣ ਹੈ, ਦੂਜਾ ਸੂਆ ਜਰਸੀ ਹੈ, ਮੁੱਲ ਇਹਦਾ ਬੱਤੀ ਹਜ਼ਾਰ ਹੈ। ਬਾਈ ਕਹਿੰਦਾ ਤੁਸੀਂ ਦੁੱਧ ਪੰਜ ਕਿੱਲੋ ਹੀ ਮੰਨੋ, ਅੱਜ ਹੀ ਆਈ ਹੈ, ਅਗਲੇ ਦੇ ਘਰੇ ਦਾ ਵੱਧ ਚੋਇਆ, ਤੁਸੀਂ ਪੰਜ ਕਿੱਲੋ ਮੰਨ ਕੇ ਕੋਈ ਵੀ ਤੜਕੇ ਹੱਥ ਨੇ ਦੋ ਟਾਈਮ ਚਾਰ ਟਾਈਮ ਚੋ ਕੇ ਲੈ ਜਾਓ। ਬੱਤੀ ਹਜ਼ਾਰ ਦੀ ਜਰਸੀ ਦੇ ਦੇਣੀ ਆ, ਸਾਢੇ ਪੰਜਾਂ ਦੀ ਇਹ ਗੱਭਣ ਹੈ। ਜਿਹਦੇ ਪਸੰਦ ਆਊ ਅਗਲਾ ਆਪਦਾ ਡਾਕਟਰ ਲਿਆਵੇ, ਆਪਦੀ ਚੈੱਕ ਕਰਾ ਕੇ ਲੈ ਜੇ। ਸ਼ਰਮੇ ਹੋਣਾ ਵੱਲੋਂ ਸਾਢੇ ਪੰਜਾਂ ਦੀ ਗੱਭਣ ਚੈੱਕ ਪਾਸ ਹੈ, ਇਹਨਾਂ ਦੀ ਤਸੱਲੀ ਕਰਾਈ ਹੈ, ਅਗਲਾ ਆਪਦੀ ਤਸੱਲੀ ਕਰਾ ਕੇ ਲੈ ਜੇ।
ਠੰਡੀ ਸੀਲ ਪੂਰੀ ਹੈ ਜੀ, ਕੋਈ ਮਰਜ਼ੀ ਬੈਠੇ।
ਥਣ ਸੋਹਣੇ ਹੱਥ ਦੀ ਚਵਾਈ ਵਾਲੇ, ਗੁਲਾਬੀ ਥਣ, ਗੈਪ ਚ ਨਿਖੜਵੇਂ ਕੱਲੇ ਕੱਲੇ ਲੱਗੇ ਹੋਏ ਆ। ਬੱਤੀ ਹਜ਼ਾਰ ਦੀ ਦੇ ਦੇਣੀ ਆ, ਬੁੱਥੀ ਬਾਥੀ ਸੋਹਣੀ ਆ। ਦੋ ਨੰਬਰ ਸ਼ਰਮਾ ਜੀ।
ਇਹ ਜੀ ਤੀਜੇ ਸੂਏ ਸੂਈ ਆ ਕੱਲ ਸ਼ਾਮ ਦੀ ਜੀ, ਵੱਛੀ ਦਿੱਤੀ ਆ ਜੀ ਇਹਨੇ ਤੇ ਜੀ ਬੱਚੇ ਨੂੰ ਪਿਆ ਗਿਆ ਆਪਾਂ ਢਾਈ ਕਿਲੋ ਚੋਇਆ ਜੀ,
ਹੂੰ ਠੀਕ ਹੈ। ਕਿੰਨਾ ਕੁ ਦੇ ਦੂ?
ਬਾਰਾਂ ਤੇਰਾਂ ਕਿਲੋ ਦਾ ਦੁੱਧ ਖੁੱਲਾ ਚਵਾ ਜਾਣਾ ਜੀ ਇਹਨੇ।
ਕਿੰਨੇ ਦੀ ਲੋਟ ਜਾਂ ਭਾਅ ਇਹਦਾ ਵੀ?
ਇਹਦਾ ਮੁੱਲ ਜੀ ਤੇਤੀ ਹਜ਼ਾਰ ਰੁਪਈਆ।
ਲਓ ਜੀ, ਇੱਕ ਨੰਬਰ ਬੱਤੀ ਦੀ, ਦੋ ਨੰਬਰ ਤੇਤੀ ਦੀ। ਦੁੱਧ ਕਿੰਨਾ ਕੁ ਪਿਆ ਜੂ?
ਬਾਰਾਂ ਤੇਰਾਂ ਕਿਲੋ ਦਾ ਖੁੱਲਾ ਪਿਆ ਜਾਣੀ, ਮਾਲਕ ਦਾ ਦੱਸਦੇ ਵੱਧ ਚੋਇਆ ਹੋਇਆ ਸਾਡਾ।
ਠੀਕ ਹੈ। ਬਾਈ ਕਹਿੰਦਾ ਮਾਲਕ ਤਾਂ ਵੱਧ ਦੱਸਦੇ ਆ, ਤੁਸੀਂ ਬਾਰਾਂ ਤੇਰਾਂ ਹੀ ਮੰਨੋ, ਬਾਰਾਂ ਤੇਰਾਂ ਤਾਂ ਬਾਈ ਕਹਿੰਦਾ ਇਹਨੇ ਆਰਾਮ ਨਾਲ ਹੀ ਪਿਆ ਦੇਣਾ।
ਧੁੱਪ ਲਾਈਆਂ
ਦੋ ਢਾਈ ਕਿੱਲੋ ਬੌਲੀ ਬਾਈ ਕਹਿੰਦਾ ਸੁਬਾਹ ਕੱਢੀ ਆ, ਰਾਤ ਦੀ ਸੂਈ ਆ, ਮਗਰ ਇਹਦੇ ਵੱਛੀ ਆ। ਤੇਤੀ ਹਜ਼ਾਰ ਇਹਦਾ ਮੁੱਲ ਆ। ਆਹ ਬੱਚਾ ਇਹਦਾ ਵੱਛੀ।
ਇਹ ਤਾਂ ਹੀ ਚੋ ਕੇ ਵੇਖੂਗਾ ਅਗਲਾ, ਬੌਲਾ ਹੀ ਆਈ।
ਠੀਕ ਹੈ।
ਉਹ ਨਹੀਂ ਗੱਲ ਹੈਗੀ ਵੀ ਪਹਿਲਾਂ ਦੀ ਸੂਈ ਹੋਊਗੀ, ਬੌਲਾ ਹੀ ਆਈ
ਹੂੰ ਬੌਲਾ ਹੀ ਆ, ਬਾਕੀ ਤੁਹਾਨੂੰ ਪਤਾ ਹੀ ਆ ਤਾਜ਼ਾ ਸੂਆ ਪਸ਼ੂ ਬੌਲਾ ਦਿੰਦਾ ਦੋ ਤਿੰਨ ਦਿਨ।
ਇਹ ਤਾਂ ਬੱਚਾ ਚੱਜ ਨਾਲ ਖੜਦਾ ਨਹੀਂਗਾ ਤਾਜੀ ਕਰਕੇ ਗਿੱਲਾ ਨਾੜੂਆ ਗਿੱਲਾ ਹੀ ਖਾ ਦੇ।
ਹਾਂ ਹਾਂ ਹੂੰ ਬੱਚਾ ਮਗਰ ਵੱਛੀ ਆ।
ਹਾਂਜੀ,
ਦੁੱਧ ਦੁੱਧ ਛੱਡ ਲਓਗੇ ਤੇ ਮਗਰ ਵੈੜ ਤਿਆਰ ਹੋ ਜੂ ਹੋਰ ਸਮੇਂ ਸਵੇਰ ਨੂੰ।
ਬੰਦੇ ਬੰਦੇ ਆਹੀ ਤਾਂ ਪੰਜ।
ਦੇ ਦੇਣੀ ਤੇਤੀ ਹਜ਼ਾਰ ਦੀ। ਤਿੰਨ ਨੰਬਰ ਸ਼ਰਮਾ।
ਇਹ ਜੀ ਪਹਿਲਣ ਵਹਿੜ ਆ, ਮੂੰਹ ਤੋਂ ਚਾਰ ਦੰਦ ਆ ਜੀ।
ਠੀਕ ਆ,
ਤੇ ਜੀ ਇਹ ਹੈਗੀ ਹੈ ਸਾਢੇ ਸੱਤਾਂ ਮਹੀਨਿਆਂ ਦੀ ਗੱਭਣ।
ਚੈੱਕ ਪਾਸ।
ਹਾਂਜੀ, ਚੈੱਕ ਪਾਸ, ਛੇ ਕਿਲੋ ਦੁੱਧ ਆ ਜੀ ਇਸ ਲਈ।
ਕਿੰਨੇ ਦੀ ਲੋਟ ਜਾਂ ਭਾਅ ਇਹਦਾ ਵੀ?
ਇਹਦਾ ਮੁੱਲ ਉਨਤਾਲੀ ਹਜ਼ਾਰ ਜੀ।
ਹਜ਼ਾਰ ਘੱਟ ਚਾਲੀ ਦੀ, ਸਾਢੇ ਸੱਤਾਂ ਦੀ ਗੱਭਣ, ਚੈੱਕ ਪਾਸ, ਛੇ ਕਿਲੋ ਦੁੱਧ। ਕੱਦ ਬੈੱਡ ਬਹੁਤ ਆ ਵੈੜ ਦਾ, ਤੁਸੀਂ ਵੇਖ ਹੀ ਰਹੇ ਆ। ਨਵਾਂ ਹਾਣ ਆ, ਘੋੜੀ ਵਾਂਗੂ ਜਾਂਦੀ ਆ। ਸਾਢੇ ਸੱਤਾਂ ਦੀ ਗੱਭਣ ਆ, ਚੈੱਕ ਪਾਸ ਹੈ। ਜਿਹਨੇ ਲੈਣੀ ਆ ਵੈੜ ਆਹਾ, ਬਾਈ ਦੇ ਘਰੇ ਆ ਜਾਓ, ਆਪਦੀ ਡਾਕਟਰ ਲਿਆ ਕੇ ਚੈੱਕ ਕਰਾ ਕੇ ਲੈ ਜਾਓ। ਸਾਢੇ ਸੱਤਾਂ ਦੀ ਗੱਭਣ, ਹਜ਼ਾਰ ਘੱਟ ਚਾਲੀ ਹਜ਼ਾਰ ਦੀ ਦੇ ਦੇਣੀ, ਉਨਤਾਲੀ ਹਜ਼ਾਰ ਦੀ। ਕੱਦ ਵੱਡਾ ਹੀ ਆ, ਸੀਲ ਸੱਪਾ ਪੂਰੀ ਆ, ਤੁਸੀਂ ਵੇਖ ਹੀ ਰਹੇ ਆ। ਹਜ਼ਾਰ ਘੱਟ ਚਾਲੀ ਦੀ ਦੇ ਦੇਣੀ ਆ, ਸਾਢੇ ਸੱਤਾਂ ਦੀ ਗੱਭਣ, ਡੇਢ ਮਹੀਨਾ ਰਹਿ ਗਿਆ ਜਾਣੀ ਕਿ ਇਹਦਾ। ਹੁਣ ਤਾਂ ਡਰਾਈ ਡਰੂਈ ਕਰ ਲਈ ਅਗਲਾ, ਛੇ ਕਿਲੋ ਦੁੱਧ ਆ, ਕੋਈ ਪੰਜ ਸੱਤ ਦਿਨ ਚੋਣਾ ਤਾਂ ਚਲੋ ਚੋ ਲੇ, ਪਰ ਡਰਾਈ ਕਰ ਲਓਗੇ ਤਾਂ ਗਾਂ ਵਧੀਆ ਪੈਸੇ ਵਟਾ ਜੂ, ਦੁੱਧ ਪਿਆ ਜੂ। ਇਹ ਤੇ ਆ ਸ਼ਰਮਾ ਚਾਰ ਨੰਬਰ ਤੇ
ਇਹ ਜੀ ਦੂਜੇ ਸੂਏ ਝੋਟੀ ਆ ਜੀ। ਇਹ ਹੈਗੀ ਸਾਢੇ ਪੰਜ ਪੌਣੇ ਛੇ ਮਹੀਨੇ ਦੀ ਗੱਭਣ, ਚੈੱਕ ਪਾਸ,
ਜਿਹੜਾ ਦੁੱਧ ਚੋ ਲੈਣਾ।
ਸੱਤ ਕਿਲੋ ਤੋਂ ਉੱਤੇ ਆ ਜੀ, ਸੱਤ ਮੰਨ ਕੇ ਆ ਜਾਵੇ ਅਗਲਾ ਠੰਡਾ ਜੀ।
ਕਿੰਨੇ ਦੀ ਲੋਟ ਜਾਂ ਭਾਈ ਇਹਦਾ ਵੀ?
ਇਹਦਾ ਮੁੱਲ ਸਤਾਹਠ ਹਜ਼ਾਰ ਜੀ।
ਸਤਾਹਠ ਹਜ਼ਾਰ ਦੀ ਦੇ ਦੇਣੀ ਆ, ਸਾਢੇ ਪੰਜ ਪੌਣੇ ਛੇਆਂ ਦੀ ਗੱਭਣ, ਚੈੱਕ ਪਾਸ ਹੈ। ਸੱਤ ਕਿਲੋ ਤੋਂ ਬਾਹਰ ਦੁੱਧ ਹੈ, ਸੱਤ ਕਿਲੋ ਕੰਡੇ ਤੇ ਜੋਖ ਕੇ ਬਾਈ ਕਹਿੰਦਾ ਦੋ ਦਿਨ ਚਾਰ ਦਿਨ ਜਿੰਨੇ ਦਿਨ ਤੁਹਾਡਾ ਜੀ ਕਰਦਾ, ਜਿੰਨੇ ਦਿਨ ਤੁਹਾਡੀ ਤਸੱਲੀ ਹੁੰਦੀ ਨਹੀਂ, ਅਗਲਾ ਆਪਦੀ ਤਸੱਲੀ ਕਰਕੇ ਲੈ ਜੇ।
ਤਾਜੀ ਦਾ ਦੁੱਧ ਚੰਗਾ ਦਿੱਤਾ।
ਠੀਕ ਆ, ਮੋਟੇ ਮੋਟੇ ਥਾਣ, ਤਾਜੀ ਨੇ ਬਾਈ ਦੱਸਦਾ ਦੁੱਧ ਚੰਗਾ ਦਿੱਤਾ। ਸੱਤ ਤੋਂ ਬਾਹਰ ਅੱਜ ਤਿਆਰ ਹੈ, ਸੱਤ ਕਿਲੋ ਕੰਡੇ ਤੇ ਜੋਖ ਲਿਓ। ਸਾਢੇ ਪੰਜਾਂ ਪੌਣੇ ਛੇਆਂ ਦੀ ਗੱਭਣ, ਚੈੱਕ ਪਾਸ, ਸਤਾਹਠ ਹਜ਼ਾਰ ਦੀ, ਸੱਠ ਤੇ ਸੱਤ, ਸਤਾਹਠ ਹਜ਼ਾਰ ਦੀ ਦੇ ਦੇਣੀ ਆ। ਛੋੜ ਛੱਪਾ ਮਾਨ ਤਾਨ, ਚਲੋ ਥੋੜਾ ਥੋੜਾ ਸਾਰੇ ਨਗਾਂ ਚ ਹੋ ਜੂ, ਜੋੜੇ ਚ ਵੱਧ ਹੋ ਜੂ, ਤਿਖੜੀ ਚ ਕੋਈ ਦੋ ਹਜ਼ਾਰ ਤਿੰਨ ਹਜ਼ਾਰ ਹੋ ਜੂਗਾ। ਹੈ ਤੇ
ਇਹ ਜੀ ਦੂਜੇ ਸੂਏ ਵਹਿੜ ਸੂਣੀ ਹੈ ਜੀ ਤੇ ਪੰਜ ਤੋਂ ਸੱਤ ਦਿਨ ਡੇਟ ਮੁਤਾਬਕ ਕੱਚੀ ਹੈ ਜੀ ਹਜੇ ਮਾਲਕ ਦੇ ਹਿਸਾਬ ਨਾਲ।
ਦੁੱਧ ਦੁੱਧ ਕਿੰਨਾ ਕੁ ਦੇ ਦੂ?
ਦੁੱਧ ਹੀ ਮਾਲਕ ਦਾ ਵੀ ਪਹਿਲਾਂ ਸੂਏ ਮੈਂ ਪੰਦਰਾਂ ਕਿਲੋ ਚੋਇਆ ਜੀ ਤੇ ਚਵਾਬ ਦੀ ਵਹਿੜ ਵੱਡੀ ਬਹੁਤ ਹੈ ਜੀ।
ਹੂੰ, ਕਿੰਨੇ ਦੀ?
ਇਹ ਆਪਾਂ ਬੱਤੀ ਹਜ਼ਾਰ ਦੀ ਦੇ ਦਾਂਗੇ ਜੀ।
ਕੋਈ ਬੱਤੀ ਦੀ, ਕੋਈ ਤੇਤੀ ਦੀ, ਕੋਈ ਬੱਤੀ ਦੀ। ਲਓ ਜੀ, ਠੀਕ ਆ, ਇਹ ਬੱਤੀ ਹਜ਼ਾਰ ਦੀ ਦੇ ਦੇਣੀ ਆ।
ਭਾਅ ਆਪਾਂ ਦੇਣ ਵਾਲੀ ਕਰਨੇ ਆ ਜੀ।
ਪੰਜਾਂ ਕੁ ਦਿਨਾਂ ਦੀ ਬਾਈ ਕਹਿੰਦਾ ਕੱਚੀ ਆ, ਜਿਹਤੋਂ ਲਈ ਆ ਉਹ ਕਹਿੰਦੇ ਪੰਦਰਾਂ ਸੋਲਾਂ ਪੰਦਰਾਂ ਸੋਲਾਂ, ਇਹਦੇ ਥੱਲੋਂ ਅਸੀਂ ਦੁੱਧ ਪਹਿਲੇ ਸੂਏ ਚੋਇਆ, ਇੰਨਾ ਕੀ ਮੰਨ ਲਓ ਬਾਈ ਕਹਿੰਦਾ ਇੰਨਾ ਕਿ ਇਹਨੇ ਦੇ ਦੇਣਾ। ਭਾਅ ਵੀ ਫਿਰ ਕਿਹੜਾ ਲੱਖ ਕੀਤਾ ਬੱਤੀ ਹਜ਼ਾਰ। ਇਹਨੇ ਦੀਆਂ ਤਾਂ ਤੋਕੜਾਂ ਆ ਜਾਂਦੀਆਂ ਦਸ ਦਸ ਕਿੱਲੋ ਦੁੱਧ ਵਾਲੀਆਂ, ਨੌ ਨੌ ਕਿੱਲੋ ਦੁੱਧ ਵਾਲੀਆਂ। ਜਿਹੜੇ ਅਗਲਾ ਕਹਿੰਦਾ ਕੋਰੀ ਤੋਕੜ ਆ ਬਾਈ, ਡੇਢ ਸਾਲ ਹੋ ਗਿਆ ਸੂਈ ਨੂੰ, ਇੰਨੇ ਤਾਂ ਦੁੱਧ ਤੇ ਉਹ ਵੀ ਨੌ ਦਸ ਕਿੱਲੋ ਤੇ ਤੀਹ ਬੱਤੀ ਹਜ਼ਾਰ ਦੀ ਵਿਕ ਜਾਂਦੀ ਆ।
ਬਾਕੀ ਵੱਛੀ ਆ ਜੀ, ਨਵਾਂ ਹਾਣ।
ਹਾਂ, ਬਾਕੀ ਕੋਈ ਬੁੱਢੀ ਜੀ ਨਹੀਂ, ਵਹਿੜ ਅੰਗ ਹੈ, ਦੂਜਾ ਸੂਆ, ਬੱਤੀ ਹਜ਼ਾਰ ਦੀ। ਛੋਟ ਛੱਪਾ ਹੋ ਜੂ, ਪਲਟ ਢਿੱਲਾਂ ਹਜੇ ਕਾਫੀ ਬਾਕੀ ਆ, ਦਿਨ ਲੈ ਜਾਣੇ ਆ ਪੰਜ ਨੇ।
ਥਣ ਬਹੁਤ ਚੰਗਾ ਵਾ।
ਹਾਂ, ਥਣ ਸੋਹਣੇ, ਹੱਥ ਦੀ ਚਵਾਈ ਵਾਲੇ, ਕ੍ਰੋਸ ਅੰਗ ਆ, ਮੱਝ ਵਰਗਾ ਦੁੱਧ ਹੋਊ, ਫੈਟ ਫੂਡ ਵਧੀਆ ਆ ਜਾਣੀ ਆ। ਆ ਮੂੰਹ ਮੱਥਾ ਵੇਖ ਲਓ।
ਬਾਕੀ ਖਾਣ ਪੀਣ ਦੀ ਖੁੱਲੀ, ਖਾਣ ਚਾਰੂ ਆ, ਬੰਦੇ ਦੀ ਸੇਵਾ ਹੀ ਹੋਈ।
ਠੀਕ ਹੈ, ਬਾਈ ਕਹਿੰਦਾ ਖਾਣ ਪੀਣ ਦੀ ਤਾਂ ਖੁੱਲੀ ਆ, ਚਾਰੂ ਚੂਰੂ ਬਹੁਤ ਆ, ਪਰ ਜਿਹਤੋਂ ਲਈ ਉਹਦੀ ਸੇਵਾ ਹੀ ਐਸੀ ਵੈਸੀ ਸੀ। ਅਗਲੇ ਨੇ ਦਾਣਾ ਤਾਂ ਆਪਾਂ ਨਹੀਂ ਪਾਇਆ ਹੋਣਾ, ਪਰ ਦਾਣੇ ਦੂਣੇ ਨੂੰ ਪੈਂਦੀ ਟੁੱਟ ਗਿਆ। ਮੂੰਹ ਵੇਖ ਲਓ, ਕੋਈ ਆਏ ਨਹੀਂ ਕਿ ਦਸਵਾਂ ਸੂਆ ਗਾਂ ਹੋਊਗੀ। ਵੈੜ ਅੰਗ ਹੈ, ਬੱਤੀ ਹਜ਼ਾਰ ਭਾਅ ਵੀ ਨਿੱਕਾ ਜਿਹਾ ਹੀ ਆ। ਵਧੀਆ ਦਾਣਾ ਦੱਪਾ ਪਾਇਓ, ਨਾਲੇ ਤਾਂ ਗਰਮੀਓ ਗਰਮੀ ਦੁੱਧ ਵਧੀਆ ਪਿਆ ਦੇਣਾ, ਤੇ ਜੇ ਪੂਰਾ ਰਾਜੀ ਹੋ ਜਾਂਦੀ ਆ। ਜਿੱਦਣ ਗਰਮੀਓ ਗਰਮੀ ਦੁੱਧ ਪੀ ਕੇ ਤੋਕੜ ਗੱਭਣ ਵੀ ਤਿੰਨਾਂ ਚਾਰਾਂ ਮਹੀਨਿਆਂ ਦੀ ਵੇਚੋਗੇ ਤਾਂ ਵੀ ਪੈਂਤੀ ਹਜ਼ਾਰ ਦੀ ਵਿਕ ਜਾਣੀ ਆ। ਰਾਜੀ ਦੀ ਗੱਲ ਕਰਦਾ, ਜੇ ਰਾਜੀ ਕਰ ਲਓਗੇ, ਨਾਲੇ ਦੁੱਧ ਪਿਆ ਦੇਣਾ ਨੇ ਗਰਮੀਓ ਗਰਮੀ। ਜੇ ਰੱਖਣੀ ਤਾਂ ਰੱਖ ਵੀ ਲਓ, ਤੀਹ ਬੱਤੀ ਹਜ਼ਾਰ ਦੀ ਕਿਹਨੇ ਦੇਣੀ ਆ? ਤੋਕੜ ਦਿੰਦਾ ਅਗਲਾ ਤੇ ਇਹ ਤਾਂ ਫੇਰ ਗੱਭਣ ਆ। ਦੇ ਦੇਣੀ ਸਤਾਹਠ ਹਜ਼ਾਰ ਦੀ, ਮੋਟੇ ਮੋਟੇ ਥਾਣ, ਸਾਢੇ ਪੰਜਾਂ ਪੌਣੇ ਛੇਆਂ ਦੀ ਗੱਭਣ। ਆਹ ਦੇ ਦੇਣੀ ਬੱਤੀ ਹਜ਼ਾਰ ਦੀ, ਪੰਜ ਕਿੱਲੋ ਦੁੱਧ, ਸਾਢੇ ਪੰਜਾਂ ਦੀ ਗੱਭਣ। ਫੋਨ ਨੰਬਰ ਸਕਰੀਨ ਤੇ, ਨਿੱਕੇ ਨਿੱਕੇ ਭਾ। ਆਹ ਤੇਤੀ ਹਜ਼ਾਰ ਦੀ,
ਤਾਜੀ ਸੂਈ।
ਤਾਜੀ ਸੂਈ ਤੇਤੀ ਹਜ਼ਾਰ ਦੀ। ਦੁੱਧ ਬਾਈ ਕਹਿੰਦਾ ਬਾਰਾਂ ਤੇਰਾਂ ਹੀ ਮੰਨ ਲਿਓ ਭਾਵਾਂ, ਇਹਨਾਂ ਤਾਂ ਆਰਾਮ ਨਾਲ ਹੀ ਪਿਆ ਦੇਣਾ ਨੇ। ਢਾਈ ਕਿੱਲੋ ਬੌਲਾ ਕੱਢਿਆ ਸੁਬਾਹ, ਮਗਰ ਵੱਛੀ ਆ, ਹਜ਼ਾਰ ਘੱਟ ਚਾਲੀ ਹਜ਼ਾਰ ਦੀ। ਫੋਨ ਨੰਬਰ ਸਕਰੀਨ ਤੇ ਆ। ਲਓ ਜੀ, ਬੱਚਾ ਉੱਠ ਖੜਿਆ, ਮਗਰ ਵੱਛੀ ਆ, ਦੁੱਧ ਨੂੰ ਪੈਂਦੀ ਆ, ਦੂਜੀ ਦੇ ਥੱਲੇ ਵੀ ਜਾਂਦੀ ਆ। ਤੇ ਹੁਣ ਅਗਲਾ
ਇੱਕ ਨੂੰ ਚੌਂਗੜੀ ਕਿ ਤੋਕੜ ਗੱਭਣ ਨੂੰ ਅੱਗੇ ਮੂੰਹ ਮਾਰ ਗਈ।
ਠੀਕ ਹੈ, ਦੁੱਧ ਦੁੱਧ ਛੱਡ ਲਿਓ, ਵਧੀਆ ਵੈੜ ਰਲ ਜੂਗੀ। ਆਉਂਦੇ ਸਮੇਂ ਸਵੇਰ ਨੂੰ ਆਪਦੀ ਮਾਂ ਦੇ ਮਗਰ ਵੈੜ ਤਿਆਰ ਹੋ ਜੂ, ਕਿਉਂਕਿ ਦੁੱਧ ਨਾਲ ਹੀ ਬੱਚੇ ਨੇ ਬਚਣਾ ਹੁੰਦਾ। ਦੋ ਢਾਈ ਮਹੀਨੇ ਦਾ ਦੁੱਧ ਪਿਆਉਣਾ ਪੈਂਦਾ। ਪੱਠਿਆਂ ਨੂੰ ਤਾਂ ਚਲੋ ਪਹਿਲਾਂ ਵੀ ਮੂੰਹ ਮਾਰਨ ਲੱਗ ਪੈਂਦਾ ਡੇਢ ਕੁ ਮਹੀਨੇ ਦਾ, ਪਰ ਤਿੰਨ ਕੁ ਮਹੀਨੇ ਦਾ ਪਸ਼ੂ ਨੂੰ ਪ੍ਰੋਪਰ ਦੁੱਧ ਛੱਡਿਆ ਜਾਵੇ ਨਾ, ਉਹੀ ਉਹਨਾਂ ਜਾਨਵਰ ਛੇਤੀ ਤਿਆਰ ਹੋ ਜਾਂਦਾ। ਤੇ ਫੋਨ ਨੰਬਰ ਸਕਰੀਨ ਤੇ ਆ। ਆ ਲਓ ਜੀ, ਮਿੰਟ ਕੁ ਬਾਅਦ ਉੱਠ ਕੱਢਦੀ ਆ, ਫੜ ਕੇ ਬਹਾਉਂਦੇ ਆ ਇਹ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।